ਹੜ੍ਹਾਂ ਦੇ ਨਾਲ ਜਿੱਥੇ ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ, ਉੱਥੇ ਕੁਝ ਲੋਕ ਇਹਨਾਂ ਹੜ੍ਹਾਂ ਦੇ ਨਾਲ ਲੋਕਾਂ ਦੇ ਹੋਏ ਨੁਕਸਾਨ ਦਾ ਨਾਜਾਇਜ਼ ਫਾਇਦਾ ਵੀ ਚੁੱਕਣ ਲੱਗ ਪਏ ਹਨ। ਕੁਝ ਸ਼ਰਾਰਤੀ ਲੋਕ ਲੋਕਾਂ ਦੇ ਘਰਾਂ ਦੀਆਂ ਡਿੱਗੀਆਂ ਕੰਧਾਂ, ਛੱਤਾਂ ਦੀਆਂ ਫੋਟੋ ਲਗਾ ਕੇ ਆਪਣੇ ਸਕੈਨਰ ਲਗਾ ਕੇ ਪੈਸੇ ਠੱਗਣ ਲੱਗੇ ਹਨ। ਇੱਦਾਂ ਦਾ ਹੀ ਇੱਕ ਮਾਮਲਾ ਜ਼ਿਲ੍ਹਾ Pathankot ਦੇ ਸਰਹੱਦੀ ਇਲਾਕਾ ਬਮਿਆਲ ਸੈਕਟਰ ਦੇ ਵਿੱਚ ਪੈਂਦੇ ਕੌਲੀਆ ਪਿੰਡ ਵਿਖੇ ਦੇਖਣ ਨੂੰ ਮਿਲਿਆ ਹੈ, ਜਿੱਥੇ ਰਾਵੀ ਦਰਿਆ ਨੇ ਇੱਕ ਘਰ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਸੀ, ਜਿਸ ਦੀਆਂ ਡਿੱਗਦੇ ਹੋਏ ਦੀਆਂ ਤਸਵੀਰਾਂ ਕਾਫੀ ਵਾਇਰਲ ਸਨ। ਉਹਨਾਂ ਨੂੰ ਹੀ ਚੁੱਕ ਕੇ ਕੁਝ ਸ਼ਰਾਰਤੀ ਲੋਕਾਂ ਵੱਲੋਂ ਆਪਣਾ ਘਰ ਦੱਸ ਕੇ ਉਸ ਦੇ ਉੱਪਰ ਆਪਣਾ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਹਨ। ਇਹ ਵੀਡੀਓ ਪਰਿਵਾਰ ਵਾਲਿਆਂ ਨੇ ਜਦੋਂ ਦੇਖਿਆ ਤਾਂ ਉਹਨਾਂ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਪੀੜਤ ਪਰਿਵਾਰ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਦਾਨੀ ਸੱਜਣ ਅਗਰ ਕਿਸੇ ਨੂੰ ਵੀ ਪੈਸਾ ਦਿੰਦੇ ਹਨ ਤਾਂ ਉਹ ਖੁਦ ਮਿਲ ਕੇ ਪੈਸਾ ਦੇਣ, ਨਾ ਕਿ ਸਕੈਨਰਾਂ ਰਾਹੀਂ।
ਮੈਂ ਉਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਵੀ fraud ਹੈ, ਸਜ਼ਾ ਹੋਏ, ਕੋਈ ਪ੍ਰਸ਼ਾਸਨ ਸਜ਼ਾ ਵੀ ਦੇ ਇਹਨੂੰ, ਇਹੋ ਜਿਹੇ ਬੰਦਿਆਂ ਨੂੰ ਵੀ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ। ਜੇ ਸਾਡੇ ਨਾਲ ਕੀਤਾ, ਹੋਰ ਕੋਈ ਬੰਦੇ ਨੇ ਕਿੰਨੇ ਨਾਲ ਕੀਤਾ ਹੋਏਗਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਸ ਤਰ੍ਹਾਂ ਸੋਸ਼ਲ
ਮੈਂ ਵੀਡੀਓ ਦੇਖੀ ਹੈ ਉੱਤੇ ਫੋਨ ਤੇ, ਇੰਸਟਾ ਤੇ, ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਫਿਰ ਮੈਨੂੰ ਪਤਾ ਲੱਗਿਆ ਵੀ ਇੱਦਾਂ ਦਾ ਕੰਮ ਆ। ਫਿਰ ਮੈਂ ਦੂਜੀ ਵੀਡੀਓ ਫਿਰ ਦੇਖੀ ਹੈ ਤੇ ਉਹਨੂੰ ਪੈਸੇ ਆ ਰਹੇ ਆ, ਜਿਹੜਾ ਜਿਹੜੇ ਪੈਸੇ ਆ ਰਹੇ ਆ ਵੀ ਹਾਂ। ਫਿਰ ਸਕੈਨਰ ਦੇਖਿਆ, ਉਹ ਕਹਿੰਦਾ ਵੀ ਮੇਰਾ ਉੱਤੇ ਹੈ ਫਰੂਟ ਦੀ ਸ- ਉਹ ਸਮਾਨ ਹੈ, ਮੈਂ ਫਰੂਟ ਵੇਚਣਾ। ਵੀ ਫਰੂਟ ਕੋਈ ਹਜ਼ਾਰ ਦਾ, ਕੋਈ ਦੋ ਹਜ਼ਾਰ ਦਾ ਫਰੂਟ ਤਾਂ ਵਿਕਦਾ ਨਹੀਂ, ਜਾਂ ਵੀਹ ਦਾ, ਤੀਹ ਦਾ, ਚਾਲੀ ਦਾ ਫਰੂਟ ਵਿਕੇਗਾ, ਇਹ ਤੋਂ ਮਹਿੰਗਾ ਤਾਂ ਨਹੀਂ ਵਿਕੇਗਾ ਹਜ਼ਾਰ ਦਾ। ਪਰ ਆਪਾਂ ਹੁਣ ਕਿਸੇ ਨਾਲ ਲੜਨਾ ਨਹੀਂ ਚਾਹੁੰਦੇ ਵੀ ਮੈਂ ਜਿਹੜੇ ਵੀ ਕੋਈ ਹੈਲਪ ਕਰਨਾ ਚਾਹੁੰਦਾ ਨਾ, ਉਹ ਪਹਿਲੇ ਇੱਕ ਵਾਰੀ ਜਾਣ ਜਾਂਚ ਪੜਤਾਲ ਕਰਕੇ ਫਿਰ ਉਹਦੇ ਨਾਲ ਹੈਲਪ ਕਰੇ।
ਤੁਸੀਂ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਕਿ ਇਹੋ ਜਿਹੇ ਲੋਕਾਂ ਦੇ ਉੱਪਰ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਲੋਕਾਂ ਦੇ ਨਜਾਇਜ਼ ਫਾਇਦਾ ਲੈ ਰਹੇ ਨੇ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗੱਲਬਾਤ ਸਾਡੀਆਂ ਦੁਕਾਨਾਂ ਸੀ, ਉਹ ਵੀ ਲੋਕੀ ਕਹਿੰਦੇ ਆ ਸਾਡੀਆਂ ਦੁਕਾਨਾਂ ਨਾ ਨਾਲੇ ਸਕੈਨਰ ਲਵਾਉਂਦੇ ਨੇ। ਹਾਂਜੀ।
ਤੇ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ, ਤੁਹਾਨੂੰ ਮਦਦ ਨਹੀਂ ਮਿਲਦੀ ਉਹਦੀ?
ਹਾਂਜੀ, ਨਹੀਂ ਨਹੀਂ ਮਿਲਦੀ ਸਾਨੂੰ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਕਿਸੇ ਠੱਗਾਂ ਦੇ ਵੱਲੋਂ ਜਿਹੜਾ ਤੁਹਾਡੀ ਪ੍ਰਾਪਰਟੀ ਦੇ ਉੱਪਰ ਸਕੈਨਰ ਲਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ।
ਹਾਂਜੀ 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 ਪੈਸੇ ਇਕੱਠੇ ਕੀਤੇ ਗਏ ਨਾ, ਸਾਨੂੰ ਨਹੀਂ ਕੋਈ ਵੀ ਕਰਦਾ ਵੀ ਕੋਈ ਰਾਸ਼ਨ ਆਉਂਦਾ ਉਹ ਵੀ ਨਹੀਂ ਸਾਡੇ ਤੱਕ ਪੁੱਜਣ ਦਿੰਦੇ, ਕਹਿੰਦੇ ਨਹੀਂ ਹੁੰਦਾ ਨਹੀਂ ਕੁਛ ਵੀ, ਸਾਡੇ ਇਹ ਮਾਲਕੀ ਆ।
ਕਿਹੜੀ ਜਗ੍ਹਾ ਤੁਹਾਡੀ ਦੁਕਾਨਾਂ, ਕਿਹੜੀ ਜਗ੍ਹਾ ਜੀ?
ਦੁਕਾਨਾਂ ਸਾਡੀਆਂ ਉਹ ਸਾਹਮਣੇ ਅੱਡੇ 'ਚ ਹੀ ਆ, ਕੋਲੀਆਂ।
ਕਿਹੜਾ ਪਿੰਡ ਪੈਂਦਾ ਹੈ? ਕਿਹੜੀ ਜਗ੍ਹਾ?
ਇਹ fraud ਕਰ ਰਹੇ ਆ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਹੈ।
ਤੁਹਾਡੇ ਮਕਾਨ ਦੇ ਉੱਪਰ ਵੀ ਕਿਸੇ ਨੇ?
ਸਾਡੇ ਮਕਾਨ ਤੇ ਵੀਡੀਓ ਬਣਾਈ ਆ ਉਹਨਾਂ ਨੇ।
ਅੱਛਾ, ਉਸ ਤੋਂ ਬਾਅਦ
ਸਾਡੇ ਮਕਾਨ ਤੇ ਖੜ ਕੇ ਮੇਰੀਆਂ ਮੱਝਾਂ ਰੁੜ ਗਈਆਂ, ਮੇਰੀ ਦਸ ਕਿੱਲੇ ਪੈਲੀ ਰੁੜ ਗਈ ਹੈ, ਮੇਰਾ ਟੱਬਰ ਰੁੜ ਗਿਆ ਤੇ ਮੇਰਾ ਸੋਚਿਆ ਜਾਏ, ਮੇਰੀ ਮਦਦ ਕੀਤੀ ਜਾਏ। ਇਹ ਇਹ ਵੀਡੀਓ ਬਣਾ ਕੇ ਪਾਈ ਆ ਉਹਨਾਂ ਨੇ ਸੋਸ਼ਲ ਮੀਡੀਆ ਤੇ।
ਮਤਲਬ ਕਿ ਬਣਾਈ ਕਿਸੇ ਹੋਰ ਕੇ ਲਈ ਗਈ, ਪਰ ਮਕਾਨ ਤੁਹਾਡਾ ਸੀ, ਮਤਲਬ ਕਿ ਝੂਠ ਬੋਲਿਆ ਜਾ ਰਿਹਾ ਸਾਰਾ।
ਮਕਾਨ ਸਾਡਾ ਸੀ। ਪਰ ਹਾਂ, ਝੂਠ ਬੋਲਿਆ ਜਾ ਰਿਹਾ ਵੀ ਉਹ ਦੇਖੋ ਮੇਰੀ ਸਾਹਮਣੇ ਛੱਤ ਡਿੱਗ ਗਈ ਸਾਰੀ, ਸਭ ਕੁਝ ਰੁੜ ਗਿਆ ਮੇਰਾ, ਮੇਰਾ ਕੁਝ ਨਹੀਂ ਬਚਿਆ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ।